ਪੰਜਾਬੀਓ, ਇੱਕ ਵੀਡੀਓ ਫੋਰਨ ਦੀ ਹੈ ਜਿੱਥੇ ਇੱਕ ਗੋਰੇ ਨੇ ਪੱਗ ਬੰਨ੍ਹੀ ਹੁੰਦੀ ਹੈ ਤੇ ਉੱਥੇ ਹੀ ਇੱਕ ਪੰਜਾਬੀ ਨੂੰ ਬੱਸ ਵਿੱਚ ਦੇਖ ਕੇ ਉਹਨੂੰ ਬੁਲਾ ਲੈਂਦਾ ਹੈ ਤੇ ਕਹਿੰਦਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇ ਨਾਲ ਹੀ ਸਾਡੇ 10 ਗੁਰੂਆਂ ਜੀ ਦੇ ਨਾਮ ਵੀ ਲੈਂਦਾ ਹੈ। ਤੇ ਇੱਕ ਗੱਲ ਮੇਨ ਦੱਸਣਯੋਗ ਇਹ ਹੈ ਕਿ ਸਾਡੇ ਪੰਜਾਬੀ ਸਰਦਾਰ ਹੋਣ ਤੋਂ ਸ਼ਰਮ ਮੰਨਦੇ ਆ, ਪਰ ਇਸ ਗੋਰੇ ਨੇ ਪੱਗ ਬੰਨ੍ਹ ਕੇ ਦੇਖੋ, ਸਾਰਾ ਕੁਝ ਪੰਜਾਬ ਬਾਰੇ ਵੀ ਜਾਣਦਾ। ਬਾਕੀ ਦੀ ਵੀਡੀਓ ਤੁਹਾਨੂੰ ਅੱਗੇ ਵੀ ਦਿਖਾਵਾਂਗੇ, ਇੱਕ ਵਾਰੀ ਆਹ ਦੇਖੋ।
ਸਤਿ ਸ਼੍ਰੀ ਅਕਾਲ ਅੰਕਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਠੀਕ ਹੈ, ਠੀਕ ਹੈ, ਵਧੀਆ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ, ਗੁਰੂ ਹਰਿਰਾਏ, ਗੁਰੂ ਹਰਿਕ੍ਰਿਸ਼ਨਾ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪੰਜਾਬ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸੇ
ਪੰਜਾਬ ਸਰਕਾਰ।
ਤੇ ਨਾਲ ਹੀ ਸਾਡੇ ਪੰਜਾਬ ਦੇ ਲੈਜੈਂਡ Sidhu Moose Wala ਨੂੰ ਵੀ ਜਾਣਦਾ ਤੇ ਉਹਦੀ ਵੀ ਗੱਲਬਾਤ ਕਰਦਾ ਤੇ ਕਹਿੰਦਾ ਏ, ਨੋ ਫਾਰਮਰ ਨੋ ਫੂਡ, ਤੇ ਨਾਲ ਹੀ ਵਾਹਿਗੁਰੂ ਜੀ ਦਾ ਨਾਮ ਬਹੁਤ ਜਪਦਾ ਏ। ਆਓ ਤੁਸੀਂ ਦੇਖੋ ਇਹ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੇਕਰ ਤੁਸੀਂ ਇੱਕ ਸੱਚੇ ਪੰਜਾਬੀ ਹੋ, ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
Sidhu Moose Wala ਜਿੰਦਾਬਾਦ। Sidhu Moose Wala ਜਿੰਦਾਬਾਦ। No farmers, no food. No farmers, no food. Waheguru, Waheguru, Waheguru ji Khalsa, Waheguru ji ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।